ਨਾ ਦਿਲਾ ਤੁਸੀਂ ਇਹ ਜਿਹੜਾ ਹੈਗਾ ਇੱਥੇ ਪਹੁੰਚੇ ਹੋ ਮੇਰਾ ਨਾਮ ਗੁਰਮੀਤ ਕੌਰ ਹੈ ਤੁਸੀਂ ਪਿੱਛੇ ਸਾਰੇ ਜਣੇ ਨੇ ਖਬਰ ਸੁਣੀ ਸੀ ਜਿਹਨੂੰ ਥਾਰ ਵਾਲੀ ਚਿੱਟੇ ਵਾਲੀ ਕੁਬੀਨ ਦੇ ਨਾਮ ਤੇ ਜਾਣਿਆ ਜਾਂਦਾ ਸੀ ਅਮਨਦੀਪ ਕੌਰ ਜੋ ਕਿ ਬਠਿੰਡੇ ਦੀ ਗ੍ਰੀਨ ਆਪਣਾ ਵਿਰਾਟ ਗ੍ਰੀਨ ਦੀ ਵਾਸੀ ਸੀਗੀ तकरीबन 2022 ਦੀ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਰਹਿ ਰਹੀ ਸੀਗੀ ਜਦੋਂ ਵੀ ਕਿਤੇ ਕਹਿੰਦੇ ਸੀ ਇਹ ਕਹਿੰਦੇ ਨੇ ਸੀ ਸਾਡਾ ਗੱਡੀ ਦਾ ਲੈਣਾ ਦੇਣਾ ਤੁਸੀਂ ਪਿੱਛੇ ਜੀ ਦੇਖਿਆਗਾ 7-8 ਮਹੀਨੇ ਪਹਿਲਾਂ ਉਹ ਚਿੱਟੇ ਦੇ ਵਿੱਚ ਪਕੜੇ ਗਏ ਨੇ ਦੋਵੇਂ ਜਣੇ ਜਦੋਂ ਉਹਨਾਂ ਨੂੰ ਪਕੜ ਲਿਆ ਉਸ ਤੋਂ ਬਾਅਦ ਮੈਂ ਇਹ ਗੱਲ ਕਹਿੰਦੀ ਸੀ ਇਹ ਵੀ ਚਿੱਟਾ ਵੀ ਵੇਚਦੇ ਆ ਇਹਦੇ ਕੋ ਨਜਾਇਜ਼ ਪ੍ਰਾਪਰਟੀ ਬਣੀ ਹੋਈ ਐ ਉਹ ਦੇਖੋ ਜੀ ਜਦੋਂ ਜਾਂਚ ਪੜਤਾਲ ਕੀਤੀ ਜਿਹੜੇ ਅਧਿਕਾਰੀਆਂ ਨੇ ਉਹਨਾਂ ਨੇ ਨਜਾਇਜ਼ ਜਿਹੜੀ ਪ੍ਰਾਪਰਟੀ ਬਣੀ ਹੋਈ ਸੀ ਉਹ ਆ ਗਈ ਅੱਗੇ ਹੁਣ ਜੀ ਇਹ ਮੈਨੂੰ ਜਦੋਂ ਵੀ ਕਹਿੰਦੇ ਸੀ ਕਹਿੰਦੇ ਸੀ ਕਿ ਰਿਲੇਸ਼ਨਸ਼ਿਪ ਵਿੱਚ ਰਹਿ ਸਕਦੇ ਆ ਕੋਰਟ ਨੇ ਆਰਡਰ ਕੀਤਾ ਹੋਇਆ ਮੰਨ ਲਿਆ ਪਰ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਆ ਕੋਈ ਵੀ ਐ ਵਿਆਹ ਕਰਾ ਸਕਦੇ ਆ ਵਿਆਹ ਜਿੰਨਾ ਤੱਕ ਪਹਿਲਾਂ ਵਾਲੀ ਘਰ ਵਾਲੀ ਤੋਂ ਡਿਵੋਰਸ ਨਹੀਂ ਹੁੰਦਾਗਾ ਵਿਆਹ ਕਿਵੇਂ ਕਰਾ ਸਕਦੇ ਹੋ ਮੈਨੂੰ ਅੱਜ ਸਵੇਰੇ 10 ਵਜੇ ਪਤਾ ਲੱਗਿਆ ਵੀ ਅਮਨਦੀਪ ਕੌਰ ਜਿਹੜੀ ਕੌਨਸਟੇਬਲ ਜਿਹੜੀ ਡਿਸਮਿਸ ਹੋ ਗਈ ਸੀਗੀ ਚਿੱਤੇ ਦੇ ਕੇਸ ਦੇ ਵਿੱਚ ਉਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਦੇ ਨਾਲ ਜੋ ਕਿ ਵੀਰਤਲਾਬ ਦਾ ਵਾਸੀ ਸੀਗਾ 6 ਨੰਬਰ ਦਾ ਉਹਦੇ ਨਾਲ ਇੱਕ ਤਰੀਕ ਕੱਲ ਦਾ ਵਿਆਹ ਕਰਾ ਲਿਆਗਾ ਮੈਨੂੰ ਪਤਾ ਨਹੀਂ ਮੈਂ ਕੋਰਟ ਦੇ ਵਿੱਚ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀ ਆ ਮੇਰੇ ਕੋਰਟ ਚ ਖਰਚੇ ਦੇ ਕੇਸ ਚੱਲਦੇ ਨੇ ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾਗਾ ਦੱਸੋ ਤੁਸੀਂ ਸਾਰੇ ਜਣੇ ਕਿਹੜੇ ਕੋਰਟ ਨੇ ਕਿਹਾਗਾ ਵੀ ਹਾਂ ਦੂਜਾ ਵਿਆਹ ਕਰਾ ਸਕਦੇ ਹੈਗੇ ਆ ਮੈਨੂੰ ਵੀ ਬੇਚਾਰੇ ਲੋਕ ਕਹਿੰਦੇ ਨੇ ਵਿਆਹ ਕਰਾਉਣ ਵਾਸਤੇ ਜਦੋਂ ਮੇਰਾ ਇੱਕ ਪਾਸੇ ਨਿਬੜਿਆ ਨਹੀਂ ਮੈਂ ਕਿਵੇਂ ਵਿਆਹ ਕਰਾਣਾ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਵਿਆਹ ਹੋਇਆ ਉਹਨਾਂ ਦਾ ਮੇਰੇ ਕੋਲ ਸਬੂਤ ਹੈ ਜੀ ਮੇਰੇ ਕੋਲ ਮੈਂ ਸਰਟਿਫੀਕੇਟ ਲੈ ਕੇ ਆਈ ਹੈਗੀ ਆ ਸਾਰੇ ਕਾਗਜ਼ ਪੱਤਰ ਨੇ ਮੇਰੇ ਕੋਲ ਗੁਰੂ ਘਰ ਹੈ ਜੀ ਇੱਥੇ ਧੋਬੀਆਂ ਨਾਲ ਬਸਤੀ ਦੇ ਵਿੱਚ ਗੁਰੂ ਘਰ ਹੈ ਉੱਥੇ ਕਰਾਇਆਗਾ ਮੈਂ ਅੱਜ ਸਵੇਰੇ ਜਦੋਂ ਮੈਂ ਆਈ ਐ ਮੈਂ ਸਾਰੇ ਗੁਰੂ ਘਰ ਜਾ ਕੇ ਆਈ ਐ ਜਾਂਚ ਪਟ ਜਿਹੜੇ ਤਾਂ ਕਮੇਟੀ ਦੇ ਅੰਡਰ ਵਿੱਚ ਨੇ ਉਹ ਕਹਿੰਦੇ ਨੇ ਵੀ ਸਾਡੇ ਇੱਥੇ ਐਵੇਂ ਦਾ ਕੰਮ ਨਹੀਂ ਹੁੰਦਾਗਾ ਬਕਾਇਦਾ ਪ੍ਰੂਫ ਲੱਗ ਜਾਂਦੇ ਨੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਉਹ ਤਾਂ ਗੁਰੂ ਘਰ ਦੇ ਵਿੱਚ ਕੋਈ ਕੈਮਰਾ ਨਹੀਂ ਨੇ ਪੈਸੇ ਲਏ ਕਿਵੇਂ ਲਏ ਕਿ ਦੋ ਨੰਬਰ ਦੇ ਵਿੱਚ ਕੀ ਕੀਤਾਗਾ ਮੇਰੇ ਕੋਲ ਪ੍ਰੂਫ ਨੇ ਵੀ ਇਹਨਾਂ ਨੇ ਵਿਆਹ ਕਿ ਨਾਲ ਲਏ ਜਾਂ ਗਵਾਹ ਵੀ ਰੱਖੇ ਜਾਂਦੇ ਜਾਂ ਗਵਾਹ ਵੀ ਹੈ ਜਿਹਨ ਦੇ ਵਿੱਚ ਇੱਕ ਗਵਾਹ ਹੈ ਗਵਾਹ ਦੇ ਪ੍ਰੋਪਰ ਚੰਗੀ ਤਰ੍ਹਾਂ ਸੈਨ ਨਹੀਂ ਹੋਰੇ ਉਹ ਗਵਾਹ ਜਿਹੜਾ ਹੈ ਗੈਜਟ ਜਿਹੜਾ ਸਾਡਾ ਬੀਰਤਲਾ ਵਿੱਚ ਘਰ ਹੈਗਾਗਾ ਉਹ ਘਰ ਮੇਰਾ ਸੀਗਾ ਮੈਂ ਲਾਉਣਾ ਤੇ ਲਿਆ ਸੀ ਇਸ ਬੰਦੇ ਨੇ ਜਾਣ ਬੁਝ ਕੇ ਉਹ ਬੰਦੇ ਉੱਤੇ ਬਿਠਾ ਰੱਖੇ ਨੇ ਤਾਂ ਕਿ ਗੁਰਮੀਤ ਕੌਰ ਜਵਾਕਾ ਦੇ ਸਮੇਂ ਤੋਂ ਉੱਥੇ ਆ ਕੇ ਬਹਿ ਨਾ ਜਾਵੇ ਤੁਹਾਡਾ ਤਲਾਕ ਦਾ ਕੇਸ ਚੱਲ ਰਿਹਾ ਹੈ ਨਾ ਜੀ ਮੇਰਾ ਤਲਾਕ ਦਾ ਮੈਂ ਲੈਣਾ ਹੀ ਨਹੀਂ ਤਲਾਕ ਜੀ ਮੇਰਾ ਖਰਚੇ ਦਾ ਚੱਲੀ ਜਾਂਦਾ ਡੀਵੀ ਇੱਕ ਦਾ ਚੱਲੀ ਜਾਂਦਾ ਤਲਾਕ ਦਾ ਮੇਰਾ ਕੋਈ ਕੇਸ ਨਹੀਂ ਚੱਲੀ ਜਾਂਦਾਗਾ ਹਾਂਜੀ ਤੁਹਾਡਾ ਕੋਰਟ ਚ ਕੋਰਟ ਦੇ ਵਿੱਚ ਚੱਲ ਜਾਂਦਾ ਜੀ ਤੁਸੀਂ ਕੀ ਗੋਹਾਰ ਲਾ ਰਹੇ ਹੋ ਇੱਥੇ ਆਏ ਕਿਹਦੇ ਕੋਲ ਆਏ ਪਹਿਲਾਂ ਵੀ ਜੀ ਇਹਨਾਂ ਤੇ ਚਾਹ ਇਹਦੇ ਤੇ ਦੇਹੇਜ ਕਰਕੇ ਮਾਲਕ ਟਾਈ ਕਰਦਾ ਸੀ ਇਹਦੇ 498 ਦਾ ਪਰਚਾ ਚੱਲਦਾ ਸੀ ਫਿਰ ਇਹਨੇ ਕੋਰਟ ਦੇ ਵਿੱਚ ਮੈਂ ਥੱਪੜ ਮਾਰਿਆ ਇਹਦੇ ਫਿਰ ਪਰਚਾ ਫਿਰ ਇਹ ਚਿੱਤੇ 'ਚ ਫੜਿਆ ਗਿਆ ਕ੍ਰਾਈਮਨਲ ਬੰਦਾ ਹੁਣ ਇਹਨੇ ਧੋਖਾਧੜੀ ਕਰਕੇ ਮੇਰੇ ਨਾਲ 420 ਕਰਕੇ ਇਹ ਵਿਆਹ ਕਰਾਈ ਜਾਂਦਾਗਾ ਇਹਦਾ ਇਹ ਵਿਆਹ ਬੰਦਾ ਨਹੀਂਗਾ ਇਹ ਗਲਤ ਹੈ ਕਾਨੂੰਨ ਇਹ ਕਾਨੂੰਨ ਕਹਿੰਦੇ ਨਾ ਵੀ ਵਿਆਹ ਕਰਾ ਸਕਦਾਗਾ ਮੈਨੂੰ ਨਹੀਂ ਪਤਾਗਾ ਮੈਂ ਤਾਂ ਇੱਥੇ ਜੀ ਧਰਨਾ ਲਾ ਕੇ ਬੂੰਗੀ ਬੱਚਿਆਂ ਸਮੇਤ ਪਰਚਾ ਕੱਟ ਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਹੁਣ ਵ ਦੇ ਵਿੱਚ ਬੈਠੇ ਹੋਏ ਨੇ ਮੁੱਕੇ ਤੇ ਪੁਲਿਸ ਵਾਲੇ ਕੋਲ ਗਈਆਂ ਉਹ ਕਹਿੰਦੇ ਜੀ ਇੱਥੇ ਤੁਹਾਡੀ ਕੋਈ ਸੁਣਵਾਈ ਨਹੀਂ ਤੁਹਾਡੇ ਕੋਰਟ ਦੇ ਵਿੱਚ ਚੱਲਦਾਗਾ ਤੁਸੀਂ ਉੱਥੇ ਜਾ ਕੇ ਕਰੋ ਕੋਰਟ ਕੀ ਕਹਿੰਦਾ ਦੂਜਾ ਵਿਆਹ ਕਰਾ ਲਓ ਹੁਣ ਤੋਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਮਿਲੇ ਹੋ ਮੈਂ ਮਿਲ ਕੇ ਆਈਆਂ ਜੀ ਐਸਟੀਐਚਓ ਨੂੰ ਉੱਥੇ ਜਿਹੜਾ ਸਿਵਲ ਲਾਈਨ ਦੇ ਵਿੱਚ ਕਹਿੰਦਾ ਜੀ ਜਾਂਚ ਪੜਤਾਲ ਹੋ ਗਈ ਮੈਂ ਕਿਹਾ ਜਾਂਚ ਪੜਤਾਲ ਨਹੀਂ ਪਿਛਲੀ ਵਾਰੀ ਵੀ ਜਦੋਂ ਕੋਰਟ ਚ ਨੇ ਥੱਪੜ ਮਾਰਿਆ ਸੀ ਮੈਂ ਉਦੋਂ ਵੀ ਕਿਹਾ ਸੀ ਇਹਨੂੰ ਅਰੈਸਟ ਕਰ ਲਓ ਇਹ ਨਾਮਜਾਦ ਹੈਗਾ ਮੁੜ ਕੇ ਤੁਸੀਂ ਗੱਡੀਆਂ ਲੈ ਕੇ ਮਗਰ ਮਗਰ ਫਿਰੋਗੇ ਹੁਣ ਵੀ ਆਹੀ ਗੱਲ ਹੈ ਹੁਣ ਇਹਨੂੰ ਫੜਨਾ ਨਹੀਂਗਾ ਇਹਨਾਂ ਜਦੋਂ ਮੈਂ ਤਬੂਦਰੀਆਂ ਮਿਲਿਆ ਕਿਸੇ ਨੂੰ ਮੈਂ ਹੁਣ ਜਾਣੀ ਹੈ ਜੀ ਅੰਦਰ ਕੋਈ ਮਿਲੂਗਾ ਤਾਂ ਠੀਕ ਹੈ ਨਹੀਂ ਤਾਂ ਫਿਰ ਮੈਂ ਆਪਦਾ ਪ੍ਰਦਰਸ਼ਨ ਬੱਚਿਆਂ ਦੇ ਨਾਲ ਇੱਥੇ ਕਰੂੰਗੀ ਇਹਨਾਂ ਦੇ ਪਰਚਾ ਦਰਜ ਕੀਤਾ ਜਾਵੇ ਤੇ ਬੰਦੇ ਤੇ ਤੇ ਇਸ ਜਨਾਨੀ ਤੇ ਇਹ ਬਾਹਰ ਆ ਕੇ ਵੀ ਚਿੱਟੇ ਦਾ ਕੰਮ ਹੀ ਕਰ ਰਹੇ ਨੇ ਇਹ ਦੋ ਨੰਬਰ ਦਾ ਹੀ ਕੰਮ ਕਰਦੇ ਨੇ ਸੋਨੂੰ ਦਾ ਕੰਮ ਹੈ ਵੱਡੇ ਵੱਡੇ ਅਧਿਕਾਰੀਆਂ ਕੋਲ ਛਾੜਿਆ ਨਾ ਕੁੜੀਆਂ ਉਸ ਤੋਂ ਬਾਅਦ ਚੱਕ ਕੇ ਵਾਪਸ ਲਿਆਣਾਗਾ ਇਹ ਕੰਮ ਨੇ ਧੰਦਾ ਬਣਾ ਰੱਖਿਆਗਾ ਕੋਈ ਵੀ ਬੰਦਾ ਜੇਲ੍ਹ ਚੋਂ ਆਂਦਾ ਨਾ ਰੋਟੀ ਖਾਣ ਜੋਗੀ ਨਹੀਂ ਹੁੰਦੀ ਕਿਸੇ ਕੋਲ ਠੀਕ ਹੈ ਭੁੱਖਾ ਮਰਦਾਗਾ ਕਿਉਂਕਿ ਇਹਨਾਂ ਦਾ ਅੱਗਾ ਪਿੱਛਾ ਕੋਈ ਸ਼ੈ ਹੈ ਹੀ ਨਹੀਂਗਾ ਕ੍ਰਿਮੀਨਲ ਕੌਣ ਸਾਤੇ ਰਿਹਾ ਕੀ ਲੱਗਦਾ ਕੋਣ ਕ੍ਰਿਮੀਨਲ ਕਰਨੀ ਪੁਣਸਤੇ ਤਾਂ ਭਗਵੰਤਮਾਨ ਸਰਕਾਰ ਕਨੇ ਕ੍ਰਿਮੀਨਲ ਦੇ ਖਿਲਾਫ ਲਗਾਤਾਰ ਕਾਰਬਾਰ ਭਗਵੰਤਮਾਨ ਕਹਿੰਦੀ ਆ ਜੀ ਜਿਹੜਾ ਘਰ ਟਾਈ ਜਾਂਦੀ ਆ ਆ ਚਾਰ ਵਾਲੀ ਦਾ ਕਿਉਂ ਨਹੀਂ ਘਟਾਇਆ ਸ਼ਾਰਾ ਕਹਿੰਦੇ ਸੀਗੇ ਕਦੋਂ ਢਾਊਗਾ ਜੀ ਕਦੋਂ ਢਾਊਗਾ ਮੈਂ ਉਹਦੇ ਵੀ ਕਿਹਾ ਸੀ ਨਹੀਂ ਟੰਦਾ ਕਿਉਂਕਿ ਇਹਨਾਂ ਨੇ ਇੱਕ ਐਪ ਇੱਕ ਹਵਾ ਬਣਾ ਲਿਆ ਵੇਸੀ ਪੰਜ ਪਰਚੇ ਕਟ ਰਹੇ ਨੇ ਸ਼ਾਮ ਨੂੰ ਕੱਟ ਕੇ ਰਿਕਾਰਡ ਦੇ ਵਿੱਚ ਦੇਣੇ ਆ ਵੀ ਆ ਚਿੱਟੇ ਵਾਲੇ ਦਾ ਕਾਰ ਹੈਗਾ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਣੇ ਉਹ ਘਾਟਾਤਾ ਜੀ ਨਾਮ ਦੇਤਾ ਜੀ ਨਸ਼ਾ ਨਸ਼ਾ ਛਡਾਊ ਜੀ ਜੇ ਨਸ਼ਾ ਬਈ ਆਣ ਚੱਲੀ ਜਾਂਦਾ ਇਹ ਸਭ ਢੋਂਗ ਰੱਚਿਆ ਹੋਇਆਗਾ ਹੋਰ ਕੁਛ ਨਹੀਂ ਇਹਦੇ ਇਹਨਾਂ ਦੇ ਕਿਉਂ ਨਹੀਂ ਕਾਰਵਾਈ ਹੋ ਰਹੀ ਕੀ ਲਾਦਾ ਨੇ ਪਿੱਛੇ ਕੌਣ ਹੈ ਕਿ ਕੌਣ ਬਸ ਜੀ ਅਧਿਕਾਰੀ ਹੈ ਨਾ ਇਹਨਾਂ ਦੇ ਪਿੱਛੇ ਕਿਹੜੀ ਕੌਣ ਅਧਿਕਾਰੀ ਮੈਂ ਪਹਿਲਾਂ ਵੀ ਕਿਹਾ ਸੀਗਾ ਜੇ ਮੇਰੀ ਕੋਈ ਸੁਣਵਾਈ ਨਹੀਂ ਕਰੂਗਾ ਤੇ ਹੁਣ ਵੀ ਇਹ ਕੰਨੀ ਆ ਜੇ ਸੁਣਵਾਈ ਨਹੀਂ ਕਰਨਗੇ ਤੇ ਮੈਨੂੰ ਇਸ ਵਾਰ ਮਜਬੂਰ ਹੋਣਾ ਪਊਗਾ ਪਿਛਲੀ ਵਾਰੀ ਤਾਂ ਗੱਲ ਸੀਗੀ ਵੀ ਲੋਕਾਂ ਨੂੰ ਬਰਬਾਦ ਕਰਦੀ ਸੀਗੀ ਲੋਕਾਂ ਦੇ ਧੀਆਂ ਪੁੱਤਾਂ ਨੂੰ ਬਰਬਾਦ ਕਰਦੀ ਸੀ ਪਰ ਹੁਣ ਘਰ ਮੇਰੇ ਮੇਰਾ ਘਰ ਉਜੜਿਆ ਅੱਜ ਮੇਰਾ ਘਰ ਜਮਾ ਉਜੜ ਗਿਆਗਾ ਠੀਕ ਹੈ ਇਹ ਬੰਦੇ ਨੇ ਮੇਰੇ ਬਿਨਾ ਪ੍ਰੋਮੋਸ਼ਨ ਤੇ ਬੱਚਿਆਂ ਨੂੰ ਮੈਨੂੰ ਤਲਾਕ ਦਿੱਤੇ ਬਗੈਰ ਇਹਨੇ ਵਿਆਹ ਕਰਾ ਲਿਆਗਾ ਮੈਂ ਕਰੂੰਗੀ ਚਾਹੇ ਉਹਨ ਦੇ ਕਰਕੇ ਮੈਨੂੰ ਜਿੰਨਾ ਮਰਜ਼ੀ ਤੇ ਸੰਘਰਸ਼ ਕਰਨਾ ਪਵੇ ਪਿਛਲੀ ਵਾਰ ਤੁਸੀਂ ਕਿਹਾ ਸੀ ਕਿ ਕੋਈ ਵੱਡੇ ਵੱਡੇ ਅਧਿਕਾਰੀਆਂ ਦੇ ਪਿੱਛੇ ਉਹਨਾਂ ਦੇ ਨਾਮ ਆ ਗਏ ਹੈਗੇ ਆ ਜੀ ਹੈਗੇ ਆ ਹੈਗੇ ਆ ਜੀ ਆ ਬੈਠੇ ਨੇ ਜਲੰਧਰ ਬੈਠੇ ਲੁਧਿਆਣੇ ਬੈਠੇ ਆ ਗਿਆ ਜਦੋਂ ਨਾਮ ਲੱਗਿਆ ਨਾ ਨਾਮ ਵੀ ਲਾਉਂਗੀ ਮੈਂ ਕੋਈ ਗੱਲ ਨਹੀਂ ਐਸ ਵਾਰ ਕੋਈ ਗੱਲ ਨਹੀਂ